ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਆ ਬਾਈ ਹੋਰਾਂ ਦੀ ਤੇ ਜ਼ਿਲ੍ਹਾ ਹੈਗਾ ਸੱਜਣੋ ਸੰਗਰੂਰ। ਘਰੇਲੂ ਪਰਿਵਾਰ ਕੋਲੇ ਪਹੁੰਚੇ ਹੋਏ ਆ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਇੱਕ ਆਮ ਕਿਸਾਨ ਦੇ ਘਰੋਂ ਲੱਗਿਆ ਝੋਟੀ ਦਿਖਾਉਣ। ਝੋਟੀ ਐਦਾਂ ਦੀ ਦਿਖਾ ਦਾਂਗੇ, ਕੁਆਲਿਟੀ ਵਾਲੀ ਮੇਲਿਆਂ ਵਾਲੀ ਝੋਟੀ ਦਿਖਾ ਦਾਂਗੇ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਯਾਰ ਕਿਸੇ ਟੌਪ ਦੇ ਬਰੀਡਰ ਦੇ ਘਰੇ ਹੁੰਦੀ ਆ। ਕੱਦ ਵਿੱਡ ਵੀ ਫੁੱਲ ਡਬਲ ਆ ਤੇ ਪਹਿਲਣ ਦਾ ਜਿਹੜਾ ਰਿਕਾਰਡ ਆ, ਰਿਕਾਰਡ ਵੀ ਝੋਟੀ ਦਾ ਫੁੱਲ ਵੱਡਾ ਦੁੱਧ ਦਾ ਤੇ ਲੰਮਾ ਟਾਈਮ ਦੁੱਧ ਦਿੰਦੀ ਆ, ਤੇ ਜਿਹੜੇ ਟੀਕੇ ਤੋਂ ਗੱਭਣ ਆ ਉਹਦਾ ਵੀ ਚੰਗਾ ਰਿਕਾਰਡ ਆ ਅੱਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਝੋਟੀ ਹੈਗੀ ਆ ਗੱਭਣ, ਦਿਨ ਕੱਢਦੀ ਆ 5 ਤੋਂ 7 ਸੂਣ ਚ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਇਹਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ। ਆ ਜਾ, ਆ ਜਾ, ਨੇੜ ਨੂੰ ਆ ਜਾ ਇਹਨੂੰ। ਨਾਮ ਦੱਸ ਦਿਓ ਬਾਈ।
ਨਾਮ ਬਾਈ ਆਪਣਾ ਹਰਵਿੰਦਰ ਸਿੰਘ ਆ, ਪਿੰਡ ਲੌਂਗੋਵਾਲ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 99155 50350 ਜੀ।
ਨਾਮ ਹਰਵਿੰਦਰ ਸਿੰਘ।
ਨਾਮ ਹਰਵਿੰਦਰ ਸਿੰਘ।
ਹਰਵਿੰਦਰ, ਫਿਰ ਵਪਾਰ ਤਾਂ ਨਹੀਂ ਕਰਦਾ?
ਨਹੀਂ ਵੀਰ ਜੀ, ਆਪਣੇ ਘਰੇ ਰੱਖੀ ਹੋਈ ਝੋਟੀ ਆ ਜੀ, ਘਰੇਲੂ ਆ ਜੀ।
ਠੀਕ ਹੈ, ਘਰੇਲੂ ਜਾਨਵਰ।
ਹਾਂ, ਇਹਦੀ ਮਾਂ ਦਾ ਵੀਰ ਜੀ 18 ਤੋਂ 20 ਲੀਟਰ ਦਿੰਦੀ ਆ, ਸਾਡੇ ਪਿੰਡ 'ਚ ਹੀ ਵੇਚੀ ਹੋਈ ਆ, ਉਹਨਾਂ ਤੋਂ ਵੀ ਪਤਾ ਕਰ ਸਕਦਾ ਅਗਲਾ।
ਇਹਦੀ ਮਾਂ ਦਾ ਰਿਕਾਰਡ ਵੀ ਆਪਾਂ ਦੱਸਿਆ ਨਹੀਂ। ਖੜੀ ਆ?
ਹਾਂ ਹੈਗੀ ਆ, ਉਹਨਾਂ ਕੋਲੇ ਬੱਚੇ ਲੈਣ ਵਾਸਤੇ ਰੱਖੀ ਆ, ਉਹਨਾਂ ਤੋਂ ਦੁਬਾਰੇ ਵੀ ਪੁੱਛਿਆ ਸੀ ਕਿਸੇ ਬੰਦੇ ਨੇ, ਉਹ ਕਹਿੰਦੇ ਵੇਚ ਦੇਣੀ ਅਸੀਂ, ਬੱਚੇ ਲਵਾਂਗੇ ਉਹਦੇ।
ਠੀਕ ਹੈ,
18 ਤੋਂ 20 ਲੀਟਰ ਹੁਣ ਵੀ ਦੇ ਰਹੀ ਆ ਉਹ, ਹੁਣ ਵੀ ਦਿਖਾ ਦਾਂਗੇ, ਉਹਨਾਂ ਦਾ ਨੰਬਰ ਵੀ ਦੇ ਦਾਂਗੇ ਬਾਈ ਜੀ ਆਪਾਂ।
ਦਿਖਾ ਵੀ ਦੇਵਾਂਗੇ। ਠੀਕ ਆ ਗੱਲ, ਤਸੱਲੀ ਕਰਾ ਦਾਂਗੇ ਬਾਈ ਕਹਿੰਦਾ ਹਰੇਕ ਪੱਖ ਤੋਂ।
ਹਾਂ ਕਿਸੇ ਵੀਰ। ਹਾਂ ਜੀ,
ਲੈ ਹੁਣ ਗਹਿਰੀ ਝੋਟੀ ਤੇ ਕੈਮਰਾ ਮਾਰਦੇ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਨਾ ਤਾਂ ਇਹਦੇ ਸਿੰਗਾਂ ਨੂੰ ਤੇਲ ਲਾਇਆ ਕਿਤੇ, ਨਾ ਇਹਦੀ ਬਾਡੀ ਤੇ ਲਾਇਆ ਕਿਤੇ ਵੀ, ਨੈਚੁਰਲ ਚਮਕ ਹੈ ਇਹ 'ਚ ਜਿੰਨੀ ਵੀ ਹੈਗੀ ਆ। ਤੇ ਬਾਕੀ ਝੋਟੀ ਹੈਗੀ ਆ ਕਮਾਲ ਦੀ ਆ। ਗੁੱਠਾਂ ਨੂੰ ਭਾਲਾ ਬਾਈ ਗਾਂ ਵਾਲੇ ਬੰਨੇ ਮਾੜੀ ਮੋਟੀ, ਤੇ ਉਦਾਂ ਜਮਾ ਕਸਿਆਰ।
ਹਾਂ ਜੀ, ਇਹਨੂੰ ਭਾਲਾ ਜੀ ਜਮਾ ਵੀਰ ਜੀ।
ਕਿੰਨਾ ਕੁ ਦੁੱਧ ਪਾਇਆ ਪਹਿਲਾਂ ਨੇ ਜਮਾ ਸਹੀ?
ਵੀਰ ਜੀ ਆਪਾਂ ਨੇ 15 ਪਲੱਸ ਚੋਇਆ ਜੀ ਇਹ ਤੋਂ ਥੱਲੋਂ ਪਹਿਲੇ ਸੂਏ। ਹਾਂ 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 ਜੀ, ਪਹਿਲਾਂ ਤੋਂ।
15 ਪਲੱਸ ਪਹਿਲਣ ਥੱਲੋਂ। ਹੁਣ ਇਹਦੇ ਦਿਨ ਕਿੰਨੇ ਬਾਕੀ ਨੇ?
ਹੁਣ ਬਸ ਇਹ 5-7 ਦਿਨਾਂ ਦਾ ਸੂਪੂ ਜੀ।
5-7 ਦਿਨ ਕੱਢ ਦੂਗੀ ਹਨਾ।
ਹਾਂਜੀ
ਆ ਬਾਕੀ ਗੱਡੀ 'ਚ ਚੜ ਕੇ ਹੁੰਦਾ ਸੱਜਣੋਂ ਕਈ ਵਾਰੀ ਹਨਾ, ਪਸ਼ੂ ਜਦੋਂ ਸਫ਼ਰ 'ਚ ਜਾਂਦਾ 1-2 ਦਿਨ ਪਹਿਲਾਂ ਵੀ ਸੂ ਪਾਉਂਦਾ, ਪਰ ਡਿਜ਼ਾਈਨ ਬਹੁਤ ਸੋਹਣਾ ਝੋਟੀ ਦਾ।
ਹਾਂ ਹਾਂਜੀ ਹਾਂਜੀ ਹਾਂਜੀ
ਬਾਡੀ ਵਾਲੇ ਪੱਖ ਤੋਂ ਗੱਲ ਕਰ ਲਈਏ ਤੇ ਉੱਤੋਂ ਚੜਾਈ ਦੀ ਕਰ ਲਈਏ ਤੇ ਚਮੜੇ ਦੀ ਗੱਲ ਕਰ ਲਈਏ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਈ ਨੇ ਇਹਦੇ ਕੁਝ ਲਾਇਆ ਨਹੀਂ ਹੈਗਾ, ਬਿਲਕੁਲ ਨੈਚੁਰਲ ਆ ਝੋਟੀ ਜਿੰਨੀ ਹੈਗੀ ਆ। ਸਿੰਗਾਂ ਤੱਕ ਵੀ ਕੋਈ ਧਲਿਆਰਾ ਕੋਈ ਹਾਰ ਸ਼ਿੰਗਾਰ ਨਹੀਂ ਹੈਗਾ, ਕਿਉਂਕਿ ਉਹੀ ਗੱਲ ਹੈ ਜਿਹੜੀ ਕੁਆਲਿਟੀ ਦੀ ਚੀਜ਼ ਹੁੰਦੀ ਆ ਯਾਰ, ਉਹਨੂੰ ਬਾਹਲੀ ਬਾਈ ਸ਼ਿੰਗਾਰਨ ਦੀ ਵੀ ਲੋੜ ਨਹੀਂ ਪੈਂਦੀ ਹਨਾ। ਇੱਥੋਂ ਕਰੀ ਇਹਦਾ ਆਰਡਰ ਦਿਖਾ ਦੀ। ਆਰਡਰ 'ਚ ਹਜੇ ਬਲ ਬੁਲ ਬਹੁਤ ਪਏ ਨੇ, ਆਰਡਰ ਬਹੁਤ ਸੋਹਣਾ ਬਣਾਊਗੀ, ਐ ਮੰਨ ਲਓ ਵੀ ਸ਼ੂ ਤੱਕ ਆਰਡਰ ਲਾ ਦੂਗੀ। ਤੇ ਚੋਣ ਚਬਾਉਣ ਦੀ ਕਿਵੇਂ ਬਾਈ?
ਬਾਈ ਚਾਹੇ ਦੀ ਜਵਾਕ ਧਾਰ ਚੋਲੇ, ਇੰਨੀ ਪੋਲੀ ਅੱਜ ਬਾਈ ਦੀ ਜਮਾ, ਕੋਈ ਵੀ ਸਰਲਾ ਨਹੀਂ ਬਾਈ, ਕੋਈ ਆਪਣੀ ਗਾਰੰਟੀ ਆ ਫੁੱਲ।
ਫੋਕੀ ਜਮਾ, ਛੜਲਾ ਛਿੱਟਾ ਤਾਂ ਨਹੀਂ ਕੋਈ ਵੱਧ ਘੱਟ ਕੋਈ ਥਾਣਾ? ਠੀਕ ਆ ਗੱਲ ਆ। ਤੋਰ ਦੇ ਬਾਈ ਖੋਲ ਕੇ ਇੱਕ ਵਾਰੀ ਇੱਧਰ ਨੂੰ ਤੋਰ ਦੀ ਲੰਬੀ ਜੀ। ਤਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦੇਣਾ, ਉਧਰਲੇ ਪਾਸੇ ਹੋ ਕੇ ਦਿਖਾ ਦੀ ਕਰੀ। ਝੋਟੀ ਦਾ ਕੱਦ ਵਿੱਡ ਵੀ ਫੁੱਲ ਡਬਲ ਆ ਤੇ ਜਾਤ ਨਸਲ ਵੀ ਆਪਾਂ ਕਹਿ ਸਕਦੇ ਆ। ਮਾੜੀ ਜਿਹੀ ਨੇੜਿਓਂ ਫੜ ਕੇ ਤੋਰਦੀ।
ਆ ਗਈ ਸਿਰਾ ਕੁਆਲਿਟੀ ਜੀ, ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਵੀ ਫੁੱਲ ਆ ਤੇ ਥਣ ਦਾ ਸਾਈਜ਼ ਵੀ ਬਾਕਮਾਲ ਰੱਖਦੀ ਆ। ਤੇ ਬਾਕੀ ਜਿਹੜੀ ਬਾਡੀ ਆ, ਬਾਡੀ ਦੀ ਬਣਤਰ ਬਾਹਲੀ ਸ਼ਾਨਦਾਰ ਆ ਗਈ ਉੱਤੋਂ। ਤੋਰ ਦੇ ਬਾਈ, ਲੰਬੀ ਤੋਰ ਦੇ ਇਹਨੂੰ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ 5-4 ਦਿਨ ਕੱਢ ਦੂਗੀ, ਕਈ ਵਾਰੀ ਗੱਡੀ 'ਚ ਚੜ੍ਹ ਕੇ, ਜਿਵੇਂ ਤੁਹਾਨੂੰ ਅਕਸਰ ਮੈਂ ਕਹਿਣਾ ਹੁੰਦਾ ਵੀ ਪਸ਼ੂ ਪਹਿਲਾਂ ਵੀ ਸੂ ਸਕਦਾ ਇੱਕ ਦੋ ਦਿਨ, ਪਰ ਉੱਦਾਂ ਕੁਆਲਿਟੀ ਵਾਲੀ ਕਮੀ ਨਹੀਂ ਹੈਗੀ, 100 ਦਾ 100 ਹੀ ਆ ਗਈ ਹਰੇਕ ਪੱਖ ਤੋਂ। ਤੇ ਘੁਮਾ ਲਾ ਬਾਈ ਇੱਥੋਂ, ਲਿਆ ਲਿਆ, ਇਹ ਇੱਥੇ ਇੱਥੇ ਰੋਕ ਲਈ ਘੁਮਾ ਕੇ ਮਾੜੀ ਜੀ, ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ। ਲਿਆ ਬਾਈ ਇੱਧਰਲੇ ਬੰਨੇ। ਸੂਆ ਆ ਗਿਆ ਪਿਓਰ ਦੂਜਾ ਤੇ ਪਹਿਲਣ ਦਾ ਰਿਕਾਰਡ ਇਹਦਾ ਬਾਈ ਕਹਿੰਦਾ ਹੈਗਾ 15 ਕਿਲੋ ਦਾ, 15 ਤੋਂ ਪਲੱਸ ਹੀ ਚੋਇਆ ਬਾਈ ਕਹਿੰਦਾ ਆਪਾਂ ਨੇ ਇਹਦਾ ਦੁੱਧ। ਤੇ ਦੁੱਧ ਬਾਈ ਲੰਬਾ ਟਾਈਮ ਦਿੰਦੀ ਆ ਗੱਭਣ ਹੋਣ ਤੋਂ ਬਾਅਦ?
ਹਾਂਜੀ ਹਾਂਜੀ, 7-8 ਮਹੀਨੇ ਦੁੱਧ ਦੇਊ ਬਾਈ।
ਠੀਕ ਆ ਗੱਲ। ਤੇ ਦੁੱਧ ਵੀ ਬਾਈ ਕਹਿੰਦਾ ਇਹਨੇ ਲੰਬਾ ਟਾਈਮ ਹੀ ਪਿਆਇਆ ਤੇ ਬਾਕੀ ਅਡਰ ਦੀ ਜੜ ਵੀ ਮਜ਼ਬੂਤ ਰੱਖਦੀ ਆ, ਪੂਰੀ ਫੁੱਲ ਆ। ਉੱਤੋਂ ਬਾਡੀ ਤੇ ਨਸਲ ਜਾਤ ਕੁਆਲਿਟੀ। ਤੇ ਗੱਬਣ ਕਿਹੜੇ ਸੀਮਨ ਤੋਂ ਬਾਈ ਇਹ?
ਇਹ ਵੀਰ ਜੀ ਲక్ష్ਮੀ ਡੈਰੀ ਵਾਲੇ ਦੇ ਕੋਹੇ ਨੂਰ ਦਾ ਟੀਕਾ ਭਰਾ ਹੈ।
ਕੋਹੀਨੂਰ ਤੋਂ।
ਹਾਂ,
ਆ ਗੱਬਣ ਵੀ ਬਾਈ ਨੇ ਸਿਰੇ ਦੇ ਝੋਟੇ ਤੋਂ ਕਰਾਈ ਹੋਈ ਆ, ਗੱਬਣ ਆ ਗਈ ਕੋਹੀਨੂਰ ਤੋਂ। ਤੇ ਦੁੱਧ ਦਾ ਰਿਕਾਰਡ 15 ਪਲੱਸ ਆ। ਤੇ ਜਿਹੜੀ ਇਹਦੀ ਮਾਂ, ਇਹਦੀ ਮਾਂ ਦਾ ਰਿਕਾਰਡ ਬਾਈ ਕਹਿੰਦਾ ਹੈਗਾ 18 ਤੋਂ 20 ਕਿਲੋ ਦਾ। ਹਾਲ ਫਿਲਹਾਲ ਪਿੰਡ 'ਚ ਹੀ ਖੜੀ ਆ। ਦਿਖਾ ਬਾਈ ਕਹਿੰਦਾ ਆਪਾਂ ਉਹ ਵੀ ਦੇਵਾਂਗੇ ਜੇ ਕਿਸੇ ਸੱਜਣ ਨੇ ਦੇਖਣੀ ਆ। ਇੱਥੋਂ ਦਿਖਾ ਦੀ ਗਰੀ, ਥਣਾਂ ਦਾ ਗੈਪ ਦਿਖਾ ਦੀ, ਅਡਰ ਕੁਆਲਿਟੀ ਕਰਾ ਦੀ ਚੈੱਕ। ਤੇ ਸੁਭਾਅ ਦੀ ਠੰਡੀ ਆ ਗਈ ਬਾਈ ਹਨਾ।
ਪੂਰੀ ਐਨ ਜੀ।
ਪੈਸੇ ਇਹਦੇ ਕਿੰਨੇ ਲਵਾਂਗੇ ਰਵਿੰਦਰ ਭਰਾ?
ਇਹਦਾ ਬਾਈ ਜੀ ਮੁੱਲ ਤਾਂ 2,10,000 ਕਰਦੇ ਆ।
2.10।
ਹਾਂ ਜੀ, ਬਾਕੀ ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਫਿਕਸ ਜਾਂ ਕਿੰਨੇ ਕੁ ਦਾ ਹੋਊ ਜਮੀ ਕੰਮ, ਜਮੀ ਫਿਕਸ ਜਾਂ ਨੇੜ ਤੇ ਨੇੜ ਤੇੜੇ ਜੇ ਲਾ ਦੇ ਗੱਲ, ਪੂਰੇ ਦੋ ਦੀ ਛੋਟ ਛੂਟ ਜੀ ਕਰ ਦਾਂਗੇ ਜੋ।
ਪੂਰੇ ਦੀ ਦੇ ਦਾਂਗੇ ਜੀ, 2 ਲੱਖ, 2 ਲੱਖ ਰੁਪਏ ਦੇ ਦਾਂਗੇ ਪੂਰੇ। ਹਾਂ, ਛੋਟ ਮਾਨਤਾਨ ਕਰ ਦਾਂਗੇ, ਕੋਈ ਨਾ।
ਠੀਕ ਹੈ ਗੱਲ ਆ। ਦੋ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਬਾਕੀ ਝੋਟੀ ਤੁਹਾਨੂੰ ਆਪੇ ਦੱਸਦੀ ਆ ਵੀ ਯਾਰ ਕਿੰਨੇ ਕੁ ਰੁਪਈਏ ਦਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਹਾਰੀ ਸ਼ਿੰਗਾਰੀ ਨਹੀਂ ਹੋਈ ਬਾਈ ਨੇ ਕਿਤੋਂ ਵੀ, ਨਾ ਕਿਤੇ ਤੇਲ ਲਾਇਆ ਇਹਦੀ ਬਾਡੀ ਤੇ ਨਾ ਸਿੰਗਾਂ ਤੇ, ਤੇ ਨੈਚੁਰਲ ਆ ਜਿੰਨੀ ਕੁ ਵੀ ਹੈਗੀ ਆ। ਤੇ ਦੁੱਧ ਦਾ ਰਿਕਾਰਡ ਵੀ ਚੰਗਾ। ਤੇ ਮੇਨ ਗੱਲ ਹੁੰਦੀ ਆ ਮਾਂ ਦੀ, ਮਾਂ ਵੀ ਬਾਈ ਕਹਿੰਦਾ ਇਹਦੀ ਦਿਖਾ ਦਾਂਗੇ। ਤੇ ਅੱਗੇ ਜਿਹੜੇ ਸੀਮਨ ਤੋਂ ਗੱਭਣ ਆ, ਗੱਭਣ ਵੀ ਟੌਪ ਦੇ ਸੀਮਨ ਤੋਂ ਆ ਗਈ। ਤੇ ਨੰਬਰ ਬੋਲ ਦੇ ਬਾਈ ਤੇਰਾ।
99155 ਵੀਰ ਜੀ, 50350 ਜੀ।
ਹਾਂਜੀ, 99155 50350।
50। ਹਾਂ,
ਪਿੰਡ ਆ ਗਿਆ ਬਾਈ ਦਾ ਲੌਂਗੋਵਾਲ। ਘਰ ਆਪਣਾ ਕਿਹੜੇ ਰੋਡ ਤੇ ਆ ਗਿਆ?
ਸ਼ਾਹਪੁਰ ਰੋਡ ਤੇ ਡਰੇਨ ਦਾ ਪੁਲ।
ਸ਼ਾਹਪੁਰ ਰੋਡ ਤੇ ਬਾਈ ਦਾ ਘਰ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਸੰਦ ਤਕਰੀਬਨ ਇਹ ਹਰੇਕ ਸੱਜਣ ਨੂੰ ਇਹ ਆਊਗੀ ਤੇ ਨੰਬਰ ਜਿਹੜੇ ਨੇ ਪਹਿਲਾਂ ਮਿਲਿਆ ਲਿਆ ਹੋ ਇਹ ਉਹਦੀ ਜਾਊਗੀ ਹਨਾ।
ਹਾਂ ਜੀ ਹਾਂ।
ਝੋਟੀ ਬਾਈ ਕਹਿੰਦਾ ਦੇ ਦਾਂਗੇ, ਮਾਨਤਾਨ ਵੀ ਕਰ ਦਾਂਗੇ, ਮੋੜਦੇ ਨਹੀਂ ਕਿਸੇ ਆਏ ਗਏ ਭਰਾ ਨੂੰ। ਪਰ ਜੇ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਉੱਥੇ ਸੌਦਾ ਨਹੀਂ ਬਣਦਾ। 19-21 ਵਾਲਾ ਫਰਕ ਆ ਜਿਹੜਾ ਉਹ ਨਿਕਲ ਜੂ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਰੇਟ 'ਚ। ਰੇਟ ਤਕਰੀਬਨ ਬਾਈ ਤੋਂ ਫਿਕਸ ਫਿਕਸ ਜਿਹਾ ਕਰਾਇਆ। ਬਾਕੀ ਜਿਹੜੇ ਭਰਾ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੇਪਾ ਲਾ ਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।